ਨਹੀਂ, ਤੁਸੀਂ ਇਨਸਾਨ ਬਹੁਤ ਅੱਛੇ ਹੋ। ਤੁਸੀਂ, ਮੈਂ ਗਾਣੇ ਦਾ ਮੈਂ ਨਹੀਂ ਕਹਿ ਸਕਦੇ, ਗਾਣਾ ਤੇ ਤੁਸੀਂ ਗਾਣਾ ਹੀ ਗਾਣਾ, ਕਿਉਂਕਿ ਤੁਸੀਂ ਹਟਣਾ ਨਹੀਂ, ਕਿਸੇ ਦੇ ਕਹਿਣ ਤੇ ਹਟਣਾ ਤੁਸੀਂ, ਕਿਉਂਕਿ ਤੁਹਾਡੇ ਅੰਦਰ ਗਾਣਾ ਹੈ, ਤੁਸੀਂ ਉਹ, ਲੇਕਿਨ ਤੁਸੀਂ ਇਨਸਾਨ ਬਹੁਤ ਅੱਛੇ ਹੋ।
ਸ਼ੁਕਰੀਆ ਬਹੁਤ।
ਅੱਲਾਹ ਤਾਲਾ ਨੂੰ ਇਨਸਾਨ ਬਹੁਤ ਪਸੰਦ ਨੇ, ਜਿਹੜੇ ਲੋਕਾਂ ਨੂੰ ਹਸਾਉਂਦੇ ਹੋਣ, ਨਹੀਂ, ਨਹੀਂ, ਦਿਲ ਦੇ ਵੀ ਸਾਫ਼ ਨੇ, ਸਿਰ ਦੇ ਵੀ ਸਾਫ਼ ਨੇ।
ਐਜ਼ ਏ ਉਸਤਾਦ ਸਰ, ਐਜ਼ ਏ ਉਸਤਾਦ ਕੋਈ ਮੈਨੂੰ ਕੋਈ ਸਟਾਰਟ ਦੀ ਕੋਈ ਦੋ ਬੋਲ ਦੇ ਦਿਓ ਜਿਹੜੇ ਮੈਂ ਯਾਦ ਕਰਦਾ ਰਹਾਂ।
ਚੱਲ ਕਹਿ, ਕਹਿ ਜਿੱਦਾਂ
ਮੈਂ ਨਾਲ ਕਵਾਂਗਾ ਤੁਹਾਡੇ ਨਾਲ, ਤੁਸੀਂ ਮੈਨੂੰ ਕਹਾਓ।
ਜੀ, ਮੈਂ ਦੱਸ।
ਦੱਸ ਜੀ। ਕਹਿ।
ਇੰਨਾ ਨਹੀਂ ਅੜਿੰਗ ਸਕਦਾ।
ਨਹੀਂ, ਨਹੀਂ, ਕਹਿ, ਕਹਿ, ਮਰੇ ਕਹਿ ਤੂੰ।
ਹਾਂਜੀ।
ਗਾਣੇ ਦਾ ਫਿਰ ਕਹਿ।
ਅੱਛਾ, ਮੈਂ ਕੋਸ਼ਿਸ਼ ਕਰਦਾ।
ਕਹਿ, ਕਹਿ, ਬੈ।
ਬਾ, ਬੀ, ਬਾ, ਬੀ, ਬਾ।
ਇਹ ਕਿੰਨੇ ਦਿਨ ਕਹਿਣਾ ਜੀ?
ਬੀ।
ਹਾਂ।